ਹੈਲੋ ਜੀ, Dullat Sardari Boutique channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਆਪਾਂ ਅੱਜ ਲੈ ਕੇ ਆਏਗੇ ਸੋਹਣੇ ਸੋਹਣੇ ਸੂਟ ਦਿਖਾਉਣੇ ਤੁਹਾਨੂੰ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਉਣਗੇ। ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੇ ਸੂਟ ਤੁਹਾਨੂੰ ਕਿਸ ਤਰ੍ਹਾਂ ਦੇ ਲੱਗਦੇ ਨੇਗੇ। ਜੇਕਰ ਤੁਸੀਂ ਸਾਡੇ ਤੋਂ ਕੋਈ ਸੂਟ ਤਿਆਰ ਕਰਵਾਉਣਾ ਹੋਵੇ ਤਾਂ ਤੁਸੀਂ ਸਾਡੇ ਤੋਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਜੇਕਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਨਾਲ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਸਾਡੇ ਤੋਂ ਸੂਟ ਹੈ ਜਿਹੜਾ ਬਾਈ ਕਰ ਸਕਦੇ ਹੋਗੇ। ਜਿਹੜਾ ਸਾਡਾ ਨੰਬਰ ਹੈਗਾ, WhatsApp number screen ਤੇ ਹੈਗਾ, ਤੁਸੀਂ ਇੱਥੋਂ ਨੰਬਰ ਲੈ ਕੇ ਸਾਡੇ ਨਾਲ ਸਾਰੀ ਗੱਲਬਾਤ ਕਰ ਸਕਦੇ ਹੋਗੇ। ਤੇ ਹਾਂਜੀ, ਹੁਣ ਆਪਾਂ ਦਿਖਾਉਣੇ ਹੈਗੇ ਤੁਹਾਨੂੰ ਅੱਜ ਵਾਲੇ ਸੂਟ। ਬਹੁਤ ਸੋਹਣੇ ਕਲਰ ਨੇ ਤੇ ਬਹੁਤ ਸੋਹਣੀ ਕਢਾਈ ਕੀਤੀ ਹੋਈ ਹੈਗੀ। ਤੇ ਦੱਸਦੇ ਆਪਾਂ ਕਿਹੜੇ ਕੱਪੜੇ ਤੇ ਕਿਹੜੀ ਕਢਾਈ ਕੀਤੀ ਹੋਈ ਹੈਗੀ। ਤੇ ਇਹ ਆਪਣੇ ਜਿਹੜਾ ਸੂਟ ਹੈਗਾ ਤੇ ਸਾਰੇ ਤੇ ਆਰੀ ਵਰਕ ਕੀਤਾ ਹੋਇਆ ਹੈਗਾ ਕਮੀਜ਼ ਤੇ ਨਾ, ਅੱਗੇ ਪਿੱਛੇ ਬਹੁਤ ਸੋਹਣੀ ਕਢਾਈ ਕੀਤੀ ਹੋਈ। ਆਪਾਂ ਖੋਲ ਕੇ ਦਿਖਾ ਦਿੰਦੇ ਹਾਂ ਤੁਹਾਨੂੰ। ਦੇਖੋ ਜੀ, ਇਸ ਤਰ੍ਹਾਂ ਸਾਰੇ ਦੇ ਵਿੱਚ ਜਿਸ ਤਰ੍ਹਾਂ ਦੇ ਕਲਰ ਆਪਣੇ ਪ੍ਰਿੰਟ ਦੇ ਵਿੱਚ ਨੇ, ਉਸ ਤਰ੍ਹਾਂ ਦੇ ਕਲਰ ਨਾਲ ਸਾਰੇ ਸੂਟ ਤੇ ਆਰੀ ਵਰਕ ਕੀਤਾ ਹੋਇਆ ਹੈਗਾ ਨਾ। ਬਹੁਤ ਸੋਹਣਾ ਕਮੀਜ਼ ਹੈ ਤੇ ਇਹਦੇ ਨਾਲ ਬਾਟਮ ਹੈ ਜਿਹੜੀ ਪਲੇਨ ਰਹੂਗੀ, ਮਸਲੀਨ ਦੀ ਬਾਟਮ ਹੈਗੀ ਤੇ ਇਹਨਾਂ ਦੇ ਨਾਲ ਦੁਪੱਟਾ ਕੋਈ ਨਹੀਂ ਹੈਗਾ। ਤੇ ਜੇਕਰ ਤੁਸੀਂ ਦੁਪੱਟਾ ਲਗਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਦੁਪੱਟਾ ਵੀ ਲਗਵਾ ਕੇ ਲੈ ਸਕਦੇ ਹੋ। ਜੇਕਰ ਬਾਟਮ ਤੇ ਕਢਾਈ ਕਰਾਉਣੀ ਤੁਸੀਂ ਉਹ ਵੀ ਕਰਵਾ ਕੇ ਲੈ ਸਕਦੇ ਹੋ। ਸੇਮ ਸੂਟ ਲੈਣਾ ਤਾਂ ਤੁਸੀਂ ਸੇਮ ਵੀ ਲੈ ਸਕਦੇ ਹੋਗੇ ਨਾ। ਤੇ ਹਾਂਜੀ, ਸਕਰੀਨਸ਼ਾਟ ਲੈ ਲਓ ਜਲਦੀ ਤੋਂ ਜਲਦੀ ਤੇ ਇਹਨਾਂ ਦੇ ਵਿੱਚੋਂ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਊਗਾ ਤਾਂ ਤੁਸੀਂ ਸਾਡੇ ਤੋਂ ਮੰਗਵਾ ਕੇ ਲੈ ਸਕਦੇ ਹੋਗੇ। ਤੇ ਹਾਂਜੀ, ਆਪਾਂ ਦਿਖਾਉਣੇਗੇ ਤੁਹਾਨੂੰ ਅਗਲਾ ਸੂਟ। ਹਾਂਜੀ, ਇਹ ਵੀ ਇਸ ਤਰ੍ਹਾਂ ਹੀ ਹੈ, ਸੇਮ ਸੂਟ ਹੈਗਾ ਤੇ ਸਾਰੇ ਤੇ ਕਢਾਈ ਕੀਤੀ ਹੋਈ ਹੈਗੀ, ਕਲਰ ਦਾ ਫਰਕ ਹੈਗਾ ਨਾ। ਤੇ ਇਹਦੇ ਨਾਲ ਬਾਟਮ ਹੈ ਜਿਹੜੀ ਇਸ ਤਰ੍ਹਾਂ ਹੈਗੀ, ਇਹਦੇ ਨਾਲ ਵੀ ਦੁਪੱਟਾ ਕੋਈ ਨਹੀਂ ਹੈਗਾ ਨਾ। ਇਹਦੀ ਵੀ ਬਾਟਮ ਤੇ ਕੋਈ ਕਢਾਈ ਨਹੀਂ ਹੈਗੀ, ਸਾਰੇ ਕਮੀਜ਼ ਤੇ ਅੱਗੇ ਪਿੱਛੇ ਨਾ ਕਢਾਈ ਕੀਤੀ ਹੋਈ ਹੈਗੀ, ਆਰੀ ਵਰਕ ਕੀਤਾ ਹੋਇਆ। ਜੇਕਰ ਤੁਹਾਨੂੰ ਇਹ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋਗੇ। ਜੇਕਰ ਤੁਸੀਂ ਹੋਰ ਕੋਈ ਕਲਰ ਨਾ ਪਸੰਦ ਕਰਦੇ ਹੋਗੇ ਤਾਂ ਤੁਸੀਂ ਸਾਡੇ ਨਾਲ WhatsApp ਤੇ ਮੈਸੇਜ ਕਰਕੇ ਗੱਲ ਕਰ ਸਕਦੇ ਹੋਗੇ, ਸਾਡੇ ਤੋਂ ਤੁਸੀਂ ਉਹ ਵੀ ਮੰਗਵਾ ਸਕਦੇ ਹੋਗੇ। ਹਾਂਜੀ, ਆਪਾਂ ਦਿਖਾਉਣੇ ਤੁਹਾਨੂੰ ਹੁਣ ਅਗਲਾ ਸੂਟ। ਹਾਂਜੀ, ਅਗਲਾ ਸੂਟ ਵੀ ਆਪਣਾ ਸੇਮ ਹੀ ਹੈਗਾ ਤੇ ਇਹਦੇ ਵੀ ਕਲਰ ਦਾ ਫਰਕ ਹੈਗਾ। ਇਸ ਤਰ੍ਹਾਂ ਇਹਦੀ ਕਲਰ ਤੇ ਇਹਦੀ ਬਾਟਮ ਹੈ ਜਿਹੜੀ ਉਹ ਇਸ ਤਰ੍ਹਾਂ ਦੀ ਹੈਗੀ। ਇਹਦੇ ਨਾਲ ਵੀ ਕੋਈ ਦੁਪੱਟਾ ਨਹੀਂ ਹੈਗਾ। ਜੇਕਰ ਤੁਸੀਂ ਦੁਪੱਟਾ ਲਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਦੁਪੱਟਾ ਵੀ ਲਗਵਾ ਕੇ ਲੈ ਸਕਦੇ ਹੋਗੇ, ਦੁਪੱਟਾ ਆਪਾਂ ਤੁਹਾਨੂੰ ਤਿਆਰ ਕਰਵਾ ਕੇ ਦੇਵਾਂਗੇ। ਤੇ ਜੇਕਰ ਤੁਸੀਂ ਸੇਮ ਸੂਟ ਇਸ ਤਰ੍ਹਾਂ ਹੀ ਲੈਣਾ ਹੈਗਾ, ਦੁਪੱਟਾ ਨਹੀਂ ਲੈਣਾ, ਤਾਂ ਤੁਸੀਂ ਸੂਟ ਵੀ ਲੈ ਸਕਦੇ ਹੋਗੇ ਨਾ। ਇਹ ਤੁਹਾਡੀ ਆਪਣੀ ਚੋਇਸ ਰਹੂਗੀ। ਹਾਂਜੀ, ਆਪਾਂ ਦਿਖਾਉਣੇ ਤੁਹਾਨੂੰ ਅਗਲਾ ਸੂਟ। ਹਾਂਜੀ, ਅਗਲਾ ਕਲਰ ਹੈ ਉਸ ਤੋਂ ਵੀ ਵੱਧ ਕੇ ਸੋਹਣਾ ਹੈਗਾ। ਇਹਦੇ ਵਿੱਚ ਵੀ ਸਾਰੇ ਆਰੀ ਵਰਕ ਕੀਤਾ ਹੋਇਆ ਹੈਗਾ। ਜੇਕਰ ਤੁਸੀਂ ਇਹ ਸੂਟ ਨੂੰ ਲਾਈਕ ਕਰਦੇ ਹੋ ਤਾਂ ਤੁਸੀਂ ਸਾਨੂੰ ਪਿਕ ਭੇਜ ਕੇ ਨਾ ਸਾਡੇ ਤੋਂ ਇਹ ਮੰਗਵਾ ਸਕਦੇ ਹੋ। ਇਹ ਇਹਦੇ ਨਾਲ ਬਾਟਮ ਹੈਗੀ ਤੇ ਦੁਪੱਟਾ ਹੈ ਜਿਹੜਾ ਸਾਰਾ ਪ੍ਰਿੰਟਡ ਹੈਗਾ, ਬਹੁਤ ਸੋਹਣਾ ਖੁੱਲਾ ਡੁੱਲਾ ਦੁਪੱਟਾ ਮਿਲੂਗਾ ਤੁਹਾਨੂੰ ਇਸ ਤਰ੍ਹਾਂ।
ਦੇਖੋ ਜੀ, ਬਹੁਤ ਸੋਹਣਾ ਤੇ ਬਹੁਤ ਪਿਆਰਾ ਜਿਹਾ ਕਲਰ ਹੈ ਨਾ, ਬਹੁਤ ਸੋਹਣਾ ਡਿਜ਼ਾਈਨ ਹੈਗਾ। ਜੇਕਰ ਤੁਹਾਡੇ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋਗੇ। ਜੇਕਰ ਇਸ ਤਰ੍ਹਾਂ ਦਾ ਤੁਸੀਂ ਹੋਰ ਸੂਟ ਪਸੰਦ ਕਰਦੇ ਹੋ ਤਾਂ ਤੁਸੀਂ ਸਾਨੂੰ ਉਹ ਵੀ ਦੱਸ ਕੇ ਮੰਗਵਾ ਸਕਦੇ ਹੋ। ਲਓ ਜੀ, ਇਹ ਕਲਰ ਵੀ ਤੁਹਾਨੂੰ ਦਿਖਾ ਦਿੰਨੇ ਹੈਗੇ। ਸੇਮ ਕਢਾਈ ਇਹਦੇ ਵਿੱਚ, ਆਰੀ ਵਰਕ ਹੈ ਨਾ, ਬਹੁਤ ਸੋਹਣਾ ਸੂਟ ਹੈਗਾ। ਤੇ ਇਹਦੇ ਨਾਲ ਬਾਟਮ ਹੈ ਜਿਹੜੀ ਇਸ ਤਰ੍ਹਾਂ ਹੀ ਪਲੇਨ, ਤੇ ਦੁਪੱਟਾ ਜਿਹੜਾ ਇਹਦੇ ਨਾਲ ਪ੍ਰਿੰਟਡ ਹੈ ਇਸ ਤਰ੍ਹਾਂ ਹੀ। ਬਹੁਤ ਸੋਹਣੇ ਖੁੱਲੇ ਡੁੱਲੇ ਦੁਪੱਟੇ ਨੇਗੇ। ਜੇਕਰ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਲੈ ਸਕਦੇ ਹੋਗੇ ਨਾ। ਮਸਲੀਨ ਦਾ ਦੁਪੱਟਾ ਹੈਗਾ, ਬਹੁਤ ਸੋਹਣਾ ਦੁਪੱਟਾ ਹੈ। ਜੇਕਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋਗੇ, ਤਾਂ ਘਰ ਬੈਠੇ ਸਾਡੇ ਤੋਂ ਇਹ ਸੂਟ ਮੰਗਵਾ ਸਕਦੇ ਹੋ। ਜੇਕਰ ਤੁਸੀਂ ਹੋਰ ਕਲਰ ਪਸੰਦ ਕਰਦੇ ਹੋ ਤਾਂ ਤੁਸੀਂ ਇਸ ਡਿਜ਼ਾਈਨ ਦੇ ਵਿੱਚ ਹੋਰ ਕਲਰ ਵੀ ਹਨਾ ਮੰਗਵਾ ਕੇ ਲੈ ਸਕਦੇ ਹੋਗੇ। ਤੇ ਜੇਕਰ ਤੁਸੀਂ ਕੋਈ ਕਢਾਈ ਨਾ ਕਰਵਾਉਣੀ ਹੈ ਤਾਂ ਤੁਸੀਂ ਉਹ ਵੀ ਕਰਵਾ ਕੇ ਲੈ ਸਕਦੇ ਹੋਗੇ। ਬਿਨਾਂ ਦੁਪੱਟੇ ਤੋਂ ਵੀ ਲੈ ਸਕਦੇ ਹੋ, ਦੁਪੱਟੇ ਨਾਲ ਵੀ ਲੈ ਸਕਦੇ ਹੋਗੇ। ਤੇ ਹਾਂਜੀ, ਅੱਜ ਦੇ ਸੂਟ ਆਪਾਂ ਤੁਹਾਨੂੰ ਕਾਫੀ ਸਾਰੇ ਦਿਖਾ ਦਿੱਤੇ ਨੇਗੇ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ। ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਪਲੀਜ਼ ਜੇਕਰ ਵਧੀਆ ਲੱਗਦੀ ਹੈ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਹੋਰ ਭੈਣਾਂ ਕੋਲ ਵੀ ਪਹੁੰਚ ਸਕੇ ਤੇ ਘਰ ਬੈਠੇ ਸੂਟ ਆਪਣੇ ਤੋਂ ਮੰਗਵਾ ਸਕਣ ਨਾ। ਕਈ ਵਾਰ ਆਪਾਂ ਨਹੀਂ ਜਾ ਸਕਦੇ ਕਿਤੇ ਬਾਹਰ ਅੰਦਰ, ਤੇ ਆਪਾਂ ਚਾਹੁੰਦੇ ਹੁੰਦੇ ਹਾਂ ਕਿ ਵੀ ਆਪਾਂ ਘਰ ਬੈਠੇ ਸੂਟ ਲਈਏ, ਤਾਂ ਭੈਣਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੀਆਂ ਸਾਰੀਆਂ ਭੈਣਾਂ ਨੂੰ। ਤੇ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਜ਼ਰੂਰ ਪਸੰਦ ਆਈ ਹੋਊਗੀ। ਤੇ ਹਾਂਜੀ, ਆਪਾਂ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਸੋਹਣੀ ਵੀਡੀਓ ਦੇ ਨਾਲ, ਸੋਹਣੇ ਸੋਹਣੇ ਸੂਟਾਂ ਦੇ ਸੋਹਣੇ ਸੋਹਣੇ ਰੰਗਾਂ ਦੇ ਨਾਲ ਤੇ ਨਵੇਂ ਫੈਬਰਿਕ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।